ਜ਼ਿਆਦਾ ਚਿੱਲ ਸਾਡੇ ਕੋਲ ਹੋ ਗਿਆ ਹੋਵੇ ਤੇ ਇਸੇ ਚੱਕਰ 'ਚ ਮਤਲਬ ਮਿੱਤਰ ਗੁੱਸੇ ਹੋ ਗਏ ਹੁਣ। ਦੱਸੋ ਮਿੱਤਰ ਜੀ। ਹੈਂ? ਨਹੀਂ ਆਂਦਾ ਵਾ ਆਪਾਂ ਉਹ ਕੰਮ ਨਹੀਂ ਕਰੀਏ ਜੀਪਾਂ ਜਾਪਾਂ ਤੇ ਟਰੈਕਟਰਾਂ ਟਰੂਕਟਰਾਂ ਦੇ। ਮੈਂ ਕਿਹਾ ਭਾ ਸਾਡੇ ਕੋਲ ਤੇ ਗੱਡੀ ਉਹ ਵੀ ਆਈ ਟਵੰਟੀ, ਨਾ ਸਾਡੇ ਕੋਲ ਜੀਪ ਹੈਗੀ ਨਾ ਹੈਗਾ ਟਰੈਕਟਰ।
ਚੱਲ ਉਹ ਤੇ ਮੰਨਦੇ ਆ, ਪਰ ਉਹ
ਕਿਉਂ ਮਿੱਤਰੋ, ਤੁਹਾਨੂੰ ਪਤਾ ਆਪਣੇ ਕੋਲ ਇੱਕੋ ਆਈ ਟਵੰਟੀ ਆ, ਇੱਕ ਪਲਟੀਨਾ, ਇੱਕ ਸਪਲੈਂਡਰ ਬਸ। ਚੱਲ ਘੜੀ ਸਮੋਸੇ ਸਮਾਸੇ ਮੰਗਾਉਣੇ, ਨਾਲ ਚਾਹ ਚੂ ਪੀਨੇ ਆ, ਕਿਉਂਕਿ ਡਿਬੇਟ ਬਹੁਤ ਜ਼ਿਆਦਾ ਲੰਬੀ ਚੱਲੀ ਡਿਬੇਟ ਅੱਜ ਸਾਡੀ। ਵੀਰ ਨੂੰ ਸਾਹ ਬੜਾ ਚੜ ਗਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਮਿੱਤਰਾ।
ਤੁਹਾਨੂੰ ਬਲੌਗ ਵਿੱਚ ਦਿਖਾ
ਇਹ ਸਾਫ ਹੀ ਰਿਹਾ ਮੰਮਾ ਤਾਂ ਭੱਜਾ ਭੱਜਾ।
ਇਹਦਾ Danger ਹੀ ਬੜਾ ਆਦੇ ਭਰਾਵਾ। ਵੇਖ ਲਓ ਮਿੱਤਰੋ, ਵੀ ਐਸ ਹੋ ਗਿਆ ਜੇ Cute Danger ਦਾ। ਆਇਆ ਚੰਦਰਮਾ ਵੇਖੋ ਤੁਸੀਂ ਬੱਦਲਾਂ ਹੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਆ ਸਟਾਰਟਿੰਗ। ਲਓ ਵੀ ਮਿੱਤਰੋ, ਮੋਟਰ ਤੇ ਆਏ ਆ, ਮਾਹੌਲ ਤੱਤਾ ਚੱਲਣ ਡਿਆ ਅੱਜ ਤੇ। ਉੱਚੀ ਬੋਲੋ ਨਾ,
ਨਹੀਂ ਨਹੀਂ ਗੁੱਸੇ।
ਲਿਆਉਂਦੇ ਮੈਗ ਲਿਆਉਂਦੇ ਯਾਰ।
ਗੁੱਸੇ ਲੱਗਦਾ ਮੈਨੂੰ ਹਨਾ ਹੈਪੀ। ਨਾ ਕੋਈ ਤੁਹਾਡਾ ਆਤਾ ਪਤਾ, ਨਾ ਕੋਈ ਫੋਨ, ਕੀ ਚੱਕਰ ਪੈ ਗਿਆ ਮਤਲਬ ਇਹ ਦੱਸੋ ਸਾਨੂੰ।
ਉਹ ਭਰਾਵਾ ਕੰਮ ਕੁੰਮ ਨਹੀਂ ਮੁੱਕਣ ਡਿਆ ਜੇ।
ਕਿਹੜੇ ਕੰਮ?
ਉਹ ਅੱਜ ਸੌਣ ਲੱਗਾ ਸੀ ਉਦੋਂ ਦਾ ਵਿਆਹ ਦਾ।
ਅੱਜ ਸੌਣ ਲੱਗਾ ਮਤਲਬ ਉਦੋਂ ਤਾਂ ਸੁੱਤਾ ਹੀ ਨਹੀਂ ਹੈ।
ਚੱਜ ਨਾਲ ਸੁੱਤਾ ਨਹੀਂ ਉਦੋਂ ਦਾ।
ਆਜੋ ਗਾਇਸ
ਇਹਦਾ ਹਰ ਵਾਰੀ ਇਹੋ ਹਾਲ ਹੋ ਗਿਆ।
ਯਾਰ। ਓਹੋ ਨਹੀਂ
ਕਰ ਦੇਣਾ।
ਸੈਫੀ ਪੁੱਤ, ਮੈਕਸ ਵੀ ਹੁਣੀ ਬੈਠੇ ਆ,
ਚੱਲ ਸ਼ਾਫੀ।
ਸੈਫੀ ਤੇ ਮੈਕਸ ਹੁਣੀ ਬੈਠੇ ਆ ਅੱਜ ਨਜ਼ਾਰੇ ਲੁੱਟਣ ਡੇ।
ਲੰਮੇ ਪੈ
ਉਹ ਜਾਓਗਾ ਯਾਰ, ਤੁਸੀਂ ਤਾਂ ਕੀਤਾ ਹੀ ਕੋਈ ਨਹੀਂ।
ਸਾਲਾ ਇਦਾਂ ਬਣਾਇਆ ਕਰ।
ਫਿਰ ਕੀ ਦੱਸ, ਅਸੀਂ ਵੀ ਇਦਾਂ ਸੁਣਦੇ ਆ।
ਵੇਖੋ ਗਾਇਸ।
ਵੇਖੋ ਗਾਇਜ਼, ਆਹ ਬੰਦਾ ਫੜਿਆ ਜੇ ਫੇਰ ਵੇਖ ਲਓ ਕਿੰਨੇ ਯਾਰ, ਇਹ ਫੋਨ ਨਹੀਂ ਚੁੱਕਦਾ ਹੁੰਦਾ ਜਦੋਂ ਇਹ ਦਸ ਚੱਕਰ ਪੈ ਜੇ ਨਾ। ਫੜੀ ਓਏ,
ਬੱਚੇ ਸੁੱਤੇ ਆ।
ਹਾਂ, ਬੰਦ ਕਰਦੇ ਹੁਣ। ਹਾਂ ਵੀ
ਕਿਉਂ ਬੰਦ ਕਰ ਦਈਏ?
ਨਾ ਯਾਰ,
ਇਹ ਭੈਣ ਚ ਫੋਨ ਕਿਉਂ ਨਹੀਂ ਚੁੱਕਦਾ?
ਆਹ ਸਾਰੇ ਨੇ ਹੁਣ ਲਾਇਆ।
ਉਹ ਨਾ ਯਾਰ, ਤੇ ਬੰਦਾ ਸੁੱਤਾ ਹੁੰਦਾ।
ਫੋਨ ਚੁੱਕ ਲੈਣਾ ਤਾਂ ਵੱਜ ਜਾਣਾ ਇਹ।
ਆਂਦਾ ਬੰਦਾ ਸੁੱਤਾ ਹੁੰਦਾ।
ਸੁੱਤੇ ਸੁੱਤੇ ਉਹ ਫੋਨ ਹੀ ਤੇ।
ਹੈਪੀ ਦਈਏ ਇਹਨੂੰ ਤੇਲ ਅੱਜ, ਫੋਨ ਨਹੀਂ ਚੁੱਕਦਾ ਮਤਲਬ।
ਓਏ ਨਾ ਯਾਰ,
ਚਲੋ ਚਲੋ
ਸਾਲਿਆ ਫੋਨ ਚੁੱਕ ਲਿਆ ਕਰ।
ਬੱਚਾ ਆਪਣਾ ਬਹੁਤ ਸੌਰੀ।
ਚੱਲ ਬੱਚਾ ਆਪਣਾ। ਓਏ ਬਾਬਾ ਪਾਣੀ ਲੈ ਗਿਆ ਯਾਰ, ਠੰਡਾ ਨਾ ਜ਼ਿਆਦਾ ਲਿਆਈ।
ਉਹ ਕਹਿੰਦੇ ਆ ਮਾਮਾ ਹੁਣ ਤੁਸੀਂ ਹੌਲੀ ਹੌਲੀ ਕੰਮ ਚਲਾਈਦਾ ਹੁੰਦਾ ਕਿ ਤੁਸੀਂ ਤੇ ਆਂਦੇ ਵੀ ਇੱਕੇਦਾਰੀ ਭੈਣ।
ਆਓ।
ਮੈਂ ਕਹਿੰਦਾ ਵਾ ਕਿੱਦਾਂ ਵਾ ਜਾਂ ਇਹਨੂੰ ਮੈਂ ਕਹਿੰਦਾ ਵਾ ਵੀ ਨਾਨਕੇ ਛੱਡ ਆ ਮੰਮੀ ਨੂੰ।
ਵੇਨੇ ਆ।
ਹਾਂ,
ਓ ਯਾਰ ਮੇਰੀ ਗੱਲ ਸੁਣ, ਆਪਾਂ ਉਹ ਫਿਰਨ ਫੁਰਨ ਵਾਲਾ ਨਾ ਚਾਹੀਦਾ, ਉਹ ਜੀਪਾਂ ਜੂਪਾਂ ਤੇ ਟਰੈਕਟਰਾਂ ਟਰੂਕਟਰਾਂ ਤੇ ਗੇੜੇ
ਯਾਰ ਬਾਹਰ ਸੁਣ ਲਿਆਈਏ।
ਗੱਲ ਆਪਾਂ ਵੀ ਤੁਰ ਕੇ ਆਏ ਆ।
ਆਪਣੇ ਕੋਲ ਇਹ ਸੰਦ ਸਮਾਨ ਹੈਗਾ,
ਓਏ ਉਹ ਸਾਧਨ ਆ ਯਾਰ।
ਆਪਣੇ ਕੋਲ ਹੈਗੀਆਂ ਚੀਜ਼ਾਂ, ਇਹ ਜੀਪਾਂ ਹੈਗੀਆਂ।
ਉਹ ਪਾਸ ਹੋਣਾ ਦਾ ਘਰ ਹੈਗਾ ਲਾਗੇ।
ਨਹੀਂ ਨਹੀਂ ਆਂਦਾ ਵਾ ਆਪਾਂ ਉਹ ਕੰਮ ਨਹੀਂ ਕਰੀਏ ਜੀਪਾਂ ਜਾਪਾਂ ਤੇ ਟਰੈਕਟਰਾਂ ਟਰੂਕਟਰਾਂ ਦੇ। ਮੈਂ ਕਿਹਾ ਭਾ ਸਾਡੇ ਕੋਲ ਤੇ ਗੱਡੀ ਉਹ ਵੀ ਆਈ ਟਵੰਟੀ, ਨਾ ਸਾਡੇ ਕੋਲ ਜੀਪ ਹੈਗੀ ਨਾ ਹੈਗਾ ਟਰੈਕਟਰ।
ਵਾਹ ਯਾਰ,
ਚੱਲ ਉਹ ਤੇ ਮੰਨਦੇ ਆ, ਪਰ ਉਹ ਪਰ
ਕਿਉਂ ਮਿੱਤਰੋ, ਤੁਹਾਨੂੰ ਪਤਾ ਆਪਣੇ ਕੋਲ ਇੱਕੋ ਆਈ ਟਵੰਟੀ ਆ, ਇੱਕ ਪਲਟੀਨਾ, ਇੱਕ ਸਪਲੈਂਡਰ, ਬਸ ਨਜ਼ਾਰੇ ਚਿੱਲ ਆ ਪੂਰਾ।
ਐਨ ਐਨ ਕਰ ਐਨ।
ਸਾਨੂੰ ਇਹੋ ਹੀ ਨਜ਼ਾਰੇ ਭੈਣ ਚ ਜਿੱਥੇ ਮਤਲਬ ਖੜੀਏ ਉੱਥੇ ਹੀ ਐਂਡ ਗੱਲਬਾਤ ਆ ਵੀ ਜਾਣ ਆਉਣ ਲਈ ਸਾਧਨ ਵਧੀਆ ਵਾ।
ਚੱਲ ਹੁਣ ਐਨ ਕਰ। ਜੀਪਾਂ ਤੇ ਕਹਿੰਦਾ ਨਾ ਜਾਣਾ, ਭੱਜਣ ਨਹੀਂ ਦਿੰਦੇ ਬਾਬੇ ਉਸ ਰਾਤ।
ਹਾਂ
ਤੂੰ ਲਾਈਟ ਲੈਣਾ ਹੁਣ।
ਆਂਦਾ ਲਾਈਟ ਮੈਂ ਤੂੰ ਕੀ ਤੇਰਾ ਕਿਰਾ ਦਾ ਲਿੰਕ ਵਿਖਾਏਗਾ?
ਜਾਂ ਉਹ ਲਿੰਕ ਵਾਲੇ ਖਾ
ਮੰਮੀ ਤੈਨੂੰ ਨਿਕਲਦੀ ਨਹੀਂ ਦੀ ਰਾਤ, ਜਾਈਏ ਕਿੱਥੇ?
ਯਾਰ ਮੇਰਾ ਉੱਥੇ ਕੰਮ ਹੀ ਕੋਈ ਨਹੀਂ ਹੈ, ਜਾਂ ਇਹ ਕੋਈ ਵਧੀਆ ਕੋਈ ਹੋਵੇ ਸਿਸਟਮ ਨਾ ਉੱਥੇ, ਐਵੇਂ ਨਾ ਜਿੱਦਾਂ ਮਤਲਬ
ਆ ਗੱਲ ਸੁਣ, ਮੇਰੇ ਮੁੰਡਿਆਂ ਨੇ ਸੱਦ ਲੈਂਦੇ ਆ।
ਵਧੀਆ ਸਿਸਟਮ ਨਾ ਹੋਵੇ।
ਹੈ ਮੇਲਾ ਜਿੰਨਾ ਵੇਖਣਾ ਵਾ ਉੱਥੇ ਬਹਿ ਕੇ ਜਿਹੜਾ ਮੇਲਾ ਰਾਗੀ ਢਾਡੀ ਮਹਾਰਾਜ ਨੂੰ ਸੁਣਨਾ। ਇਹ ਉਵੇਂ ਮੁੰਡੇ ਮੁੰਡੇ ਮਧੀੜ ਟਰੈਕਟਰ ਨੇ ਰੇਸਾਂ ਹਰ ਹਰ ਹਰ, ਇਹ ਮੇਲਾ ਵਾ।
ਮੈਂ ਬਸ
ਬੜਾ ਕੰਮ ਖਰਾਬ ਕਰ ਦਿੱਤਾ ਪੰਜਾਬ ਦਾ ਮਾਹੌਲ। ਇਹ ਕੰਮ ਨਹੀਂ, ਟਰੈਕਟਰ ਹੁੰਦਾ ਵਾਹੀ ਜੋਤੀ ਲਈ ਸਾਧਨ, ਭਾਵੇਂ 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 ਪੰਦਰਾਂ ਲੱਖ ਵਾਲਾ ਟਰੈਕਟਰ ਲੈ ਲਓ, ਭਾਵੇਂ ਵੀਹ ਵਾਲਾ ਲੈ ਲਓ, ਪਰ
ਨਹੀਂ,
ਹਾਂ
ਉਹਨੂੰ ਇਹ ਥੋੜੀ ਉਹਨੂੰ ਕਰਾ ਕੇ ਹੋਰ ਹੀ ਉਹਦਾ ਪੰਗਾ ਜਾਂ ਹਰ ਹਰ ਰੇਸਾਂ
ਉਹ ਭਰਾ ਇਹ ਸ਼ੌਂਕ ਹੁੰਦੇ ਬੰਦਿਆਂ ਦੇ, ਤੈਨੂੰ ਇਹਨੇ ਸ਼ੌਂਕਾਂ ਬਾਰੇ ਕੀ ਪਤਾ ਯਾਰ।
ਬਣਾਓ ਤੇ ਪਰ ਉੱਥੇ ਗੁਰੂ ਮਹਾਰਾਜ ਦੇ ਘਰ ਉਹਨਾਂ ਦੇ ਕੰਮ ਕਰੋ।
ਸੁਣ ਸੁਣ,
ਹੁਣ ਇਹ ਕੀ ਕਹਿਣ ਦਾ, ਜੀਬਾਂ ਤੇ ਜਾਣਾ, ਟਰੈਕਟਰ ਤੇ ਜਾਣਾ।
ਮੇਰੀ ਗੱਲ ਸੁਣ, ਇੱਕ ਮਿੰਟ, ਐਨ ਕਰ।
ਆ ਹੁਣੇ ਕਹਿਣ ਡਿਆ ਜੀਪਾਂ ਟਰੈਕਟਰਾਂ ਤੇ ਜਾਣਾ, ਹੁਣੇ ਕਹਿੰਦਾ ਹਰ ਹਰ ਹਰ, ਤੂੰ ਕਿਸੇ ਪਾਸੇ ਵੀ ਨਹੀਂ ਟਿਕਦਾ।
ਉਹ ਉਹ ਉਦਾਂ ਜੀਪ ਤੇ ਜਾਣਾ, ਮਤਲਬ ਮੇਲਾ ਜੀਪ ਤੇ ਬਹਿ ਕੇ ਵੇਖਣਾ ਉਦਾਂ ਆਪਾਂ ਘੁੰਮ ਕੇ, ਇਹ ਥੋੜੀ ਉੱਥੇ ਹਰਲ ਬਾਜੀਆਂ ਹਰ ਹਰ ਰੇਸਾਂ ਦੇਣੀਆਂ ਭਜਾਉਣਾ, ਉੱਥੇ ਇੱਕ ਦੂਜੇ ਦੇ ਉੱਤੇ ਡਿੱਗੋ, ਇਹ
ਪੈਰ ਨਹੀਂ ਦਿਖਾ ਪੈਰ
ਡਿੱਗੋ ਕਿੱਦਾਂ ਡਿੱਗੋ ਪੁੱਤ, ਬਗਾਨੇ ਪੁੱਤ ਨਹੀਂ ਡਿੱਗਣ ਦਿੰਦੇ ਹੁੰਦੇ।
ਥੋੜੀ ਕੰਮ ਆ। ਉਹ ਕੋਈ ਨਹੀਂ ਲੱਗ ਜੂ ਪਤਾ। ਉਹ ਨਹੀਂ ਨਹੀਂ, ਸਭ ਕੁਝ ਹੋ ਜਾਂਦਾ ਹੁੰਦਾ ਵਾ, ਤੈਨੂੰ ਨਹੀਂ ਪਤਾ।
ਕਿਉਂ ਓਏ? ਬਾਕੀ ਮਿੱਤਰੋ ਇਹ ਵੀਰ ਤੇ ਆਪਾਂ ਅੱਗੇ ਵੀ ਗੱਲਾਂ 'ਚ ਕੋਈ ਹੈ ਨਹੀਂ ਆ ਵੀ ਹਾਂ ਵੀ ਇਹ ਵੀਰ ਦੀਆਂ ਗੱਲਾਂ ਮਤਲਬ ਸੱਚੀਆਂ ਨਹੀਂ ਆ, ਨਹੀਂ ਆ ਸੱਚੀਆਂ, ਮਤਲਬ ਇਹ ਗੱਲਾਂ ਸੀਰੀਅਸ ਨਾ ਲਈਆਂ ਜਾਣ।
ਸੱਚੀਆਂ ਵਾ।
ਜੇ ਕਿਤੇ ਮੈਂ ਜੇ ਕਿਤੇ ਮੈਂ ਜੇ ਕਿਤੇ ਮੈਂ ਜ਼ਿਲ੍ਹੇ ਦਾ ਡੀਸੀ ਹੋਵਾਂ ਨਾ,
ਨਜ਼ਾਰੇ ਲਓ ਜ਼ਿੰਦਗੀ ਦੇ, ਜਿੰਨੇ ਹਰਲਰ ਕਰਾਉਣਾ ਹਰਲਰ ਕਰਾਓ। ਮੈਂ ਨਾ ਵੀ
ਜਿਹਦਾ ਟਰੈਕਟਰ ਤੇ ਕੋਲ
ਪਿੱਛੇ ਰਹੋ ਤੁਰਕੀ ਵਾਲੇ ਬੰਦੇ ਸਾਰੇ ਆਪਣਾ ਸਿਰ ਤੇ ਐ ਪੂਰਾ।
ਤੇ ਟਰੈਕਟਰ ਦਾ ਹੈਗਾ ਉਹ ਭਰਾਵਾ ਇੰਜੋਇਮੈਂਟ ਕਰਨਾ ਹੁੰਦਾ ਵਾ ਇਹ।
ਗੱਲ ਗੱਲ ਸੁਣ ਮੇਰੀ।
ਬਸ ਮਿੱਤਰੋ ਇੱਕ ਗੱਲ ਆ ਵੀ ਗੁਰੂ ਘਰ ਜਾ ਕੇ ਕੋਈ ਗਲਤ ਕੰਮ ਨਾ ਕਰੇ ਬੰਦਾ, ਬਾਕੀ ਆਪਣਾ ਇੰਜੋਇਮੈਂਟ ਕਰੋ ਵੀ ਹਾਂ ਵੀ ਮੇਲਾ ਜਿੱਦਾਂ ਵਾ ਵੀ
ਓਏ ਸੋਨੂ ਆਂਦਾ ਜੀ ਮੈਂ ਨਾ ਮੈਂ ਟਰੈਕਟਰ ਜਾਂਦਾ ਤਾਂ ਵੱਡਿਆ ਵੱਡੇ ਕੋਈ ਟਰੈਕਟਰ ਨਹੀਂ ਰੁਕੀ ਉੱਥੇ ਬਾਰਡਰ ਤੇ ਨੇ
ਮੈਂ ਹਾਂ ਵੇਖ ਲਈ ਤੂੰ, ਮੈਂ ਹਾਂ ਵੇਖ
ਹਨਾ। ਮੈਂ ਦੱਸ
ਆ
ਲਈ।
ਆਈਡੀਆ ਮੈਂ ਜੋ ਤੋੜਦੇ ਇਹਨਾਂ ਨੇ।
ਉਹ ਗੁਰੂ ਮਹਾਰਾਜ ਦੇ ਘਰ ਮੇਲਾ ਵਾ, ਉੱਥੇ ਤੁਰਕੀ ਵਾਲੇ ਬੰਦਿਆਂ ਨੂੰ ਪਹਿਲ ਹੋਣੀ ਚਾਹੀਦੀ ਆ।
ਓਏ ਪੈ ਨਹੀਂ ਗਿਆ ਟਰੈਕਟਰ ਅੰਦਰ ਥੋੜੀ ਜਾਂਦੇ ਆ।
ਕਿਉਂ?
ਉਹ ਗੱਲ ਟਰੈਕਟਰ ਤੇ ਘੁੰਮਣੇ ਰੋਡ ਤੇ ਨੰਗ
ਹਾਂ ਹਾਂ
ਉਹ ਭਰਾਵਾ ਰੋਡ ਤੇ ਘੁੰਮਦੇ ਪਛਾਂ ਗਿਆ
ਜੇ ਤੂੰ ਕਹਿੰਦਾ ਨਾ ਮੈਂ ਉਹ ਉਹ ਗੱਲ ਸੁਣ, ਜੇ
ਤੇ ਪੁਲਿਸ ਵਾਲੇ ਐ ਵਧੀਆ ਡਿਊਟੀ ਡਿਊਟੀ ਹੈ
ਕਦੀ ਮੇਲੇ? ਮੇਲੇ ਗਿਆ ਕਿਲਾ ਕਦੀ?
ਰਾਤ ਕੇ
ਮੇਲੇ ਗਿਆ?
ਜਾਂਦੇ ਰਹੀਦਾ। ਹਾਂ ਅੱਗੇ ਜਾਈਦਾ ਜੀਆਂ ਗੱਲਾਂ ਕਰਦਾ ਨਹੀਂ ਪਾਸ ਵਾਲੀਆਂ
ਤੈਨੂੰ ਤੈਨੂੰ ਸਮਝ ਨਹੀਂ ਆਉਣ ਦੀ।
ਚੱਲ ਜਾ ਮਾਲਸ਼ ਕਰਾਉਣ ਦੋ
ਪਾਸ।
ਮਾਲਸ਼ ਕਰੋ ਯਾਰ, ਬਹੁਤ ਡਿਬੇਟ ਹੋ ਗਈ ਇਹਨਾਂ ਗੱਲਾਂ ਤੇ, ਥੱਕ ਗਿਆ ਨਾ ਵਿਚਾਰਾ।
ਲੈ ਲੈ।
ਮਿੱਤਰੋ, ਅੱਜ ਲੰਬੀ ਡਿਬੇਟ ਤੋਂ ਬਾਅਦ ਆ ਸੋਨੂ ਵੀਰ ਥੱਕ ਗਿਆ ਵਾ, ਕਿਉਂਕਿ ਉਹ ਡਿਬੇਟ ਸਾਡੀ ਇਦਾਂ ਦੀ ਸੀ ਬਹੁਤ, ਮਤਲਬ ਵਰਲਡ ਲੈਵਲ ਤੇ, ਮਤਲਬ ਸ੍ਰਿਸ਼ਟੀ ਲੈਵਲ ਤੇ ਹੀ, ਵਰਥ ਲੈਵਲ ਤੇ ਮਤਲਬ ਆਪਣੀ ਡਿਬੇਟ ਹੋਈ ਅੱਜ।
ਕਹਿ ਨਹੀਂ ਮੈਂ ਥੱਕਦਾ ਨਹੀਂ ਮੈਂ। ਇੱਧਰਲਾ ਮੋਢਾ ਜਰਾ ਘੁੱਟ।
ਸੋ ਬਾਕੀ ਤੁਸੀਂ ਸਾਡੀ ਜਿਹੜੀ ਆਹ ਪਾ ਵਾ ਮੇਰੀ ਹੋਈ ਮੇਰੀ ਆ, ਤੁਹਾਡੇ Bhinder ਭਰਾ ਦੀ, ਤੇ ਇਧਰੋਂ ਸਾਹਮਣੇ ਵੀ ਐਸ ਹੀ ਕਸਟਡੀ ਪਾ।
ਹਾਂ ਹਾਂ,
ਤੇ ਤੁਸੀਂ ਮਿੱਤਰ, ਤੁਸੀਂ ਦੱਸੋ ਵੀ ਕਿੱਦਾਂ ਮਤਲਬ ਤੁਹਾਨੂੰ ਡਿਬੇਟ ਡਿਬੇਟ 'ਚ ਸਾਨੂੰ ਕੀ ਮਿਲਿਆ, ਕੀ ਸਿੱਖਿਆ ਮਿਲੀ ਮਤਲਬ?
ਮੋਢੇ ਘੁੱਟ ਮੋਢੇ
ਸਿੱਖਿਆ ਤੇ ਮਤਲਬ ਅੰਦਰ ਲੈਵਲ ਦੀ ਮਿਲੀ, ਤੁਹਾਨੂੰ ਨਹੀਂ ਦੱਸ ਸਕਦੇ ਗਾਇਸ। ਤੇ ਬਹੁਤ ਵਧੀਆ ਸਮਝਾਇਆ ਇਹਨਾਂ ਨੂੰ ਮੈਂ। ਆਪੋ ਆਪਣੇ ਥਾਟ ਹੁੰਦੇ ਆ, ਆਪੋ ਆਪਣੀ ਸੋਚ ਹੁੰਦੀ ਆ।
ਸੁਣਿਆ
ਤੁਸੀਂ ਦੱਸੋ ਓਏ, ਤੁਹਾਡੇ ਮਤਲਬ ਦਿਮਾਗ 'ਚ ਗੱਲਾਂ ਪਈਆਂ ਜਿਹੜੀਆਂ ਇਹ ਕੀਤੀਆਂ ਇਹ?
ਹਾਂ,
ਆਹੋ, ਇੱਕ ਦੋ ਸਿੱਖਣ ਨੂੰ ਮਿਲੀਆਂ।
ਇੱਕ ਦੋ ਮਾਮਾ ਗੱਲਾਂ ਹੀ ਕਿੰਨੀਆਂ ਕੀਤੀਆਂ ਵਾ ਤੁਹਾਨੂੰ ਵੀ ਜਿਹੜੀਆਂ ਮੇਨ ਮੇਨ ਪੁਆਇੰਟ ਜਿਹੜਾ ਤੁਸੀਂ ਕੱਢਿਆ ਤੱਤ।
ਨਹੀਂ ਨਹੀਂ, ਉਹ ਉਦਾਂ ਹੀ। ਆਹੋ ਆਹੋ, ਉਹ ਮਿਲੀਆਂ ਸਾਨੂੰ।
ਬਹੁਤ ਕੁਛ ਸਿੱਖਣ ਨੂੰ ਮਿਲਿਆ। ਮੈਂ ਤੁਹਾਨੂੰ
ਮੈਂ ਬਾਕੀ ਤਾਂ ਬਸ ਉਸਤਾਦ ਦੇ ਮੋਢੇ ਘੁੱਟਣ ਡਿਆ, ਕਹਿੰਦਾ ਥੱਕ ਗਏ, ਦਸ ਲਾ ਲੂ ਗਿਆ ਕਦੀ ਇੱਧਰ ਤੇ ਕਦੀ ਇੱਧਰ।
ਇੱਧਰਲਾ ਮੋਢਾ ਘੋਟਾ
ਬਾਕੀ ਮਿੱਤਰੋ, ਇਤਿਹਾਸ ਲੈਵਲ ਤੇ ਆਪਣੀਆਂ ਮਤਲਬ ਡਿਬੇਟ ਹੋਈ ਆ ਵੀ ਹਾਂ ਵੀ ਕਿੱਦਾਂ ਕਿੱਦਾਂ ਵੀ ਕੀ ਕੀ ਹੁੰਦਾ ਦੁਨੀਆ ਤੇ।
ਨਾ ਕਰ ਕੰਮ ਫੇਰ ਉੱਥੇ ਹੀ ਆ ਗਿਆ।
ਸੋ ਆਪਾਂ ਵਲੋਗ ਦੇ ਵਿੱਚ ਇਸ ਕਰਕੇ ਨਹੀਂ ਦੱਸ ਸਕਦੇ ਵੀ ਹੋ ਸਕਦਾ ਵੀ ਸਾਡੇ ਕੋਲ ਵੀ ਕਿਤੇ ਨਾ ਕਿਤੇ ਗਲਤੀ ਹੋਈ ਹੋਵੇ ਦੱਸਣ ਵਿੱਚ, ਇਸ ਕਰ
ਹੂੰ ਗਲਤੀ ਹੋਈ ਹੋਵੇ, ਕੰਮ ਇਹ ਟੌਪਿਕ ਆਪਾਂ ਨੈਟ ਤੇ ਪਾ ਹੀ ਨਾ ਸਕਦੇ।
ਹਾਂ ਇਹ ਆਪਾਂ ਨਾਲੇ ਟੌਪਿਕ ਆਪਾਂ ਨੈਟ ਤੇ ਨਹੀਂ ਪਾ ਸਕਦੇ, ਸੋ ਇਸ ਕਰਕੇ ਆਪਾਂ ਇਹ ਚੀਜ਼ ਦਾ ਨਹੀਂ ਛੋਟ ਲਿਆ। ਸੋ ਬਾਕੀ
ਸਿਰ ਘੁੱਟ ਮੜਾ ਗਿਆ ਬਲੌਗ ਨਹੀਂ ਆਂਦਾ।
ਮੇਰਾ ਆਪਦਾ ਦੁਖਣ ਡਿਆ, ਤੂੰ ਮੇਰਾ ਘੁੱਟ।
ਹੈ ਸੁਣਾ।
ਸਿਰ ਦੁਖਣ ਡਿਆ ਭਾਈ ਦਾ।
ਓਏ ਹੋਏ ਘੁੱਟਦੇ ਯਾਰ, ਟਾਈਮ ਬੜਾ ਹੋ ਗਿਆ ਨਾ ਬੈਸਣ ਡੇ ਨੂੰ।
ਮਾਲਸ਼ ਮਾਲਸ਼ ਤੇਲ ਲਿਆ, ਤੇਲ ਦੂਜਾ ਕੋੜਾ
ਪਰਨਾ ਨਾ ਲਾ, ਉਹ ਪਰਨਾ ਨਾ ਲਾ ਦੀ।
ਲਿਆ ਵਾ ਮੂੰਹ ਤੇ ਲਾ ਕੇ ਮਾਲਸ਼ ਕਰੀਏ ਇਹਦੀ।
ਲਿਆਈਏ।
ਨਹੀਂ ਨਹੀਂ,
ਚਾਹ ਬਣਾ ਯਾਰ ਤੂੰ।
ਇੱਥੋਂ ਵੀਡੀਓ ਨੇ।
ਉਹ ਬਣਾ ਲਾ ਭਰਾਵਾ, ਵੀਹ ਵਾਰਾਂ ਕਹਿਤਾ ਤੈਨੂੰ, ਉਹ ਗੱਲਾਂ ਗੱਲਾਂ ਸੁਣਦਾ ਕਰਕੇ ਸਾਲਾ ਇਹ ਲਿਆ ਹੀ ਨਹੀਂ ਇੱਥੋਂ। ਆਂਦਾ ਨਾ ਡਿਬੇਟ ਪੂਰੀ ਮੋਕੀ ਲੈਣ ਦੇ ਹੈ।
ਮੈਂ ਭਾਈ ਦੀ ਮਾਲਸ਼ ਕਰਦੀ ਉਹ ਘੜੀ।
ਓਏ ਘੈਂਟ ਜੀ ਚਾਹ ਬਣਾਈ ਚੰਗਾ। ਲਓ ਵੀ ਮਿੱਤਰੋ, ਸਮੋਸਿਆਂ ਦਾ ਕੰਮ ਚੱਲ ਪਿਆ ਜੇ। ਖਾਣੇ ਭੁੱਖ ਭੱਖ ਬੜੀ ਲੱਗੀ ਸੀ। ਮਿੱਤਰ ਵੱਲ ਬੈਠੇ ਆ, ਮੈਂ ਕਿਹਾ ਚੱਲ ਘੜੀ ਸਮੋਸੇ ਸਮਾਸੇ ਮੰਗਾਉਣੇ, ਨਾਲ ਚਾਹ ਚੂ ਪੀਨੇ ਆ, ਕਿਉਂਕਿ ਡਿਬੇਟ ਬਹੁਤ ਜ਼ਿਆਦਾ ਲੰਬੀ ਚੱਲੀ ਡਿਬੇਟ ਅੱਜ ਸਾਡੀ। ਵੀਰ ਨੂੰ ਸਾਹ ਬੜਾ ਚੜ ਗਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਮਿੱਤਰਾ,
ਤੁਹਾਨੂੰ ਬਲੌਗ ਵਿੱਚ ਦਿਖਾਇਆ ਹੀ ਆ ਵੀ ਗੋਡੇ ਗੋਡੇ ਘੁੱਟਣ ਡੇ ਆ।
ਗੋਡੇ ਗਾਡੇ ਘੁੱਟਣ ਡੇ ਆ, ਥਕਾਵਟ ਬਹੁਤ ਜ਼ਿਆਦਾ ਹੋਈ ਸੀ। ਸੋ ਸਮੋਸੇ ਖਾਈ ਹੁਣ, ਚਟਨੀ ਚਟਨੀ ਪਾ ਓਏ। ਓਏ ਹਾਏ, ਆ ਵੇ ਲੋ ਭੋਲੂ, ਇਧਰ ਆ, ਨਵਾ ਕੇ ਲਿਆਂਦਾ ਈ ਹੈ?
ਕੱਲ ਦੇ ਨਵਾਇਆ, ਕੱਲ ਦੇ ਨਵਾਇਆ, ਕੱਲ ਦੇ ਨਵਾਇਆ।
ਵੇਖਣ ਤੋਂ ਲੱਗਣ ਡਿਆ ਨਹਾਤਾ ਹੈ।
ਸਾਫ ਜਗ੍ਹਾ ਰੱਖੇ ਨਾ ਅੱਜ, ਉਹਨੂੰ ਛੱਡਿਆ ਇਹ ਸਾਫ ਹੀ ਰਿਹਾ ਮਾਮਾ, ਇਹ ਤਾਂ ਭੱਜੇ ਭੱਜੇ ਨੇ।
ਅੱਛਾ ਅੱਛਾ, ਤਾਂ ਲਿਆ ਫੜਾ ਮੈਨੂੰ, ਮੈਂ ਭਲਾ ਕਰਾਂ ਉਹਦੇ ਨਾਲ।
ਉਹ ਭਰਾ ਪੜਾਉਣ ਦੇ ਇਹਨੂੰ।
ਵੇਖ ਲਓ ਮਿੱਤਰੋ, ਵੀ ਐਸ ਹੋ ਗਿਆ ਜੇ Cute Danger ਦਾ। ਚੋਕਰਾ ਇਹਨੂੰ ਪਰੇ ਕਰ ਲਾ, ਉਹ ਪਰੇ ਕਰ ਲਾ, ਅੰਦਰ ਲੈ ਲਾ ਬਾਬਾ, ਫੜਦਾ ਲਵੇ ਇਹਨੂੰ। ਓਏ ਕੁੱਤਾ ਲੈ ਕੇ ਬਾਹਰ ਆ ਰਿਹਾ। ਓਏ ਇਹਨੇ ਮੰਨਦਾ ਨਹੀਂ ਯਾਰ, ਉਹ ਬੜਾ ਅੰਤਰਾ ਵਾ, ਬਾਹਰ ਆ ਰਿਹਾ ਕੁੱਤਾ ਲੈ ਕੇ। ਓਏ ਉਹਨੇ ਅੰਦਰ ਭਰਾਵਾ ਵੜਨ ਨੂੰ ਪੈਣ ਡਿਆ, ਉਹ ਜ਼ਿਆਦਾ ਬਾਹਰ ਲੈ ਆ ਉਹਨੂੰ। ਹਾਂ ਵੇ ਹੋਏ, ਨਾ ਨਾ ਖੁੱਲਦਾ ਖੁੱਲਦਾ ਨਹੀਂ, ਬਾਹਰ ਲੈ ਰਿਹਾ, ਚੁੱਕ ਕੇ ਲੈ ਰਿਹਾ ਨਾ, ਚੁੱਕ ਕੇ ਲੈ ਰਿਹਾ।
ਬੋਲਦੇ ਨਹੀਂ ਜਾਊ।
ਬਾਹਰ ਲੈ ਰਾ, ਬਾਹਰ ਲੈ ਰਾ, ਬਾਹਰ ਓਏ, ਬਾਹਰ ਲੈ ਰਾ, ਬਾਹਰ। ਆਹੋ ਚਲੋ ਜਿਮ ਚਲੀਏ, ਚਲੋ ਚਲੋ।
ਇਹਨੂੰ ਵਿੱਚ ਵਾੜ ਦੇ।
ਉਹ ਬੜਾ ਸ਼ੈਤਾਨ ਯਾਰ, ਉਹ ਬੜਾ ਅੰਤਰਾ ਵਾ ਮੈਨੂੰ। ਓਏ ਉਹ ਅੰਤਰਾ ਵਾਲਾ ਵਾ।
ਵੱਡਾ ਥੋੜਾ ਪਤਾ ਲੱਗੂ ਨਾ ਮੈਨੂੰ, ਹਾਂ ਕਿ ਇਹ ਮਤਲਬ ਬਰਾਬਰ ਦਾ ਵਾ।
ਹਾਂ,
ਨਹੀਂ ਪਰ ਨਹੀਂ, ਇਹਨੇ ਇਹਨੂੰ ਫਿਰ ਪਾੜ ਦੇਣਾ ਉਹਨੇ। ਇਹ ਸਭ ਠੰਡੇ ਸੁਭਾਅ ਦੇ ਕੁੱਤੇ ਹੁੰਦੇ ਆ, ਉਹ ਗਰਮ ਸੁਭਾਅ ਦੇ ਕੁੱਤੇ ਹੁੰਦੇ ਆ।
ਉਹ ਬੜਾ ਗਰਮ ਸੁਭਾਅ ਦਾ, ਮੈਨੂੰ ਪਤਾ ਨਾ। ਆਹ ਤੇ Cute ਜਿਹਾ ਵਾ ਨਾ ਉਹ, Cute, ਉਹ Cute ਨਹੀਂ, ਉਹ Danger ਜਿਹਾ ਵਾ, ਮੈਨੂੰ ਪਤਾ ਨਾ ਉਹਦਾ।
ਓਏ ਵੇਂਦਾ ਵੇ ਕਿੱਦਾਂ ਦੰਦ ਜੇ ਕੱਢ ਕੇ
ਆਹ
ਇੱਥੇ ਘਰ ਆ ਜੂ।
ਮੈਨੂੰ ਘਰੇ ਜਾ ਕੇ।
ਚਲੋ ਆਇਓ ਤੁਸੀਂ।
ਚੰਗਾ।
ਐਨੇ ਤੇ ਜਾਂਦਾ ਮੇਰੇ ਐਕਸਪ੍ਰੈਸ਼ਨ ਨਹੀਂ ਪੈਣ ਦੇ ਤਾਂ ਕਰਕੇ।
ਹਾਂ ਅੱਛਾ। ਲਓ ਮਿੱਤਰੋ, ਅੱਜ ਤੁਰ ਕੇ ਜਾਣ ਡੇ ਆ ਜਿਮ।
ਕਿਉਂ ਜਾ ਨਹੀਂ ਸਕਦੇ?
ਆਂਦਾ ਉਹ ਜਾ ਤੇ ਸਕਦੇ ਆ। ਮੈਂ ਕਿਹਾ ਵੀਰ ਆਂਦਾ ਸੀ ਮੋਟਰਸਾਈਕਲ ਕਿਉਂ ਨਹੀਂ ਲਿਆਂਦਾ? ਮੈਂ ਕਿਹਾ ਮੋਟਰਸਾਈਕਲ ਕਿਉਂ ਲਿਆਉਣਾ ਵਾ, ਇਹ ਵੀ ਐਕਸਪੀਰੀਅੰਸ ਕਰਨਾ ਚਾਹੀਦਾ, ਤੁਰ ਕੇ ਸਗੋਂ ਨਜ਼ਾਰਾ ਜ਼ਿਆਦਾ ਆਉਂਦਾ ਜਿਮ ਜਾਣ ਦਾ।
ਮੈਂ ਤੂੰ ਪਹਿਲੇ ਡਿਆ ਸੀ ਤੇ ਕਰਦੇ ਆ ਜਦੋਂ ਸੋਨੇ ਦਾ ਤੇਲ ਨਹੀਂ ਹੁੰਦਾ ਸੀ ਮੋਟਰਸਾਈਕਲ ਤੋਂ ਜਾਂਦੇ ਡੇ ਆ।
ਕਿੱਦਾਂ?
ਸੋਨੇ ਦੇ ਮੋਟਰਸਾਈਕਲ ਤੇਲ ਨਾ ਹੁੰਦਾ ਸੀ।
ਇਹ ਗੱਲ
ਹੂੰ
ਉਹ ਉਹ ਨਹੀਂ ਨਹੀਂ ਨਹੀਂ, ਉਹ ਉਹ ਕੀ ਕਹਤਾ ਮੈਂ ਸੋਨੇ ਦੇ ਮੋਟਰਸਾਈਕਲ ਨਹੀਂ ਹੁੰਦਾ ਸੀ ਉਦੋਂ।
ਤੇ ਆਪਣੇ ਤੇ ਲਿਆ ਨਾ, ਮੇਰੇ ਵੱਲੋਂ ਨਾ ਖੜ।
ਆਹੋ
ਹੁਣ ਵੀ ਕਿਹੜਾ ਹੈਗਾ ਉਹ, ਕੀ ਫਾਇਦਾ ਮੰਮੀ ਦਾ ਹੀ ਉਹਦੇ।
ਮੰਮੀ ਦਾ ਵਾ, ਇਹ ਤਾਂ ਗੱਲ ਹੈਗੀ।
ਹਾਂ,
ਤੁਹਾਨੂੰ ਮੰਮੀ ਦਾ ਮੋਟਰਸਾਈਕਲ ਤੇਰੀ ਦੇਣਾ।
ਚਾਬੀ ਤੇ ਦਿੰਦੀ ਨਹੀਂ ਉਹ।
ਮਾਮਾ ਇਹਦੀ ਮੰਮੀ ਨੇ ਸੱਚੀ ਵਲੋਗ ਵੇਖ ਲਏ
ਤੇ ਫਿਰ ਕੀ ਵੇਖ ਲੈ, ਸੱਚੀ ਆ,
ਚਾਬੀ ਉੱਥੇ ਮੋਟਰਸਾਈਕਲ ਦੇ ਵਿੱਚ ਹੀ ਲੱਗੀ ਆ।
ਹੈ।
ਸੱਚੀਆਂ ਸੱਚੀਆਂ ਗੱਲਾਂ ਹੀ ਆ।
ਆਂਦਾ ਸੱਚੀਆਂ ਗੱਲਾਂ ਹੀ ਆ।
ਕਿਉਂ aunty?
ਕਿਉਂ aunty?
Yo, I got a lot of shit to say, so I'ma do this every day.
ਆਇਆ
I'll be writing things until I'm fucking buried.
ਲੜਦਾ ਕੀ ਤੈਨੂੰ ਓਏ? ਕੀ ਲੜਦਾ?
ਉਹ ਕੀ ਹੋਣਾ ਦੱਸਣ ਵਾਲੀਆਂ ਚੀਜ਼ਾਂ ਨੇ ਨੈਟ ਤੇ।
ਕਹਿ ਕਹਿ ਗਰਮੀ ਲੜਦੀ ਆ।
ਗਰਮੀ ਲੜਦੀ ਗਾੜੀ ਸਮਝ ਗਏ ਨਾ ਤੁਸੀਂ।
ਗਰਮੀ ਹੈ ਹੀ ਅੜੀ ਆ ਤੇ ਹੈਂ ਕਿੱਦਾਂ ਗੁਰੂਆ ਕੀ ਕਰਦੇ ਹੁੰਦੇ ਜੇ? ਏਦਾਂ ਨਾ ਕਰਿਆ ਕਰੋ ਓਏ। ਸਾਰੇ ਐਨੂੰ ਨੂੰ ਜਾਂਦੇ ਗੁਰੂਆ, ਵੇਖੀ ਜਾਂਦੇ ਆਪਾਂ ਨੂੰ ਕੀ ਚੱਕਰ ਪੈ ਗਿਆ ਐਸਾ।
ਸੜਕ ਹੀ ਆਪਣੀ ਆ। ਆ ਕਰ ਯਾਰ।
ਹੈਂ
ਹਾਂ,
ਆ ਵੀਰ ਠੰਡਾ ਲੈਂਦਾ, ਵੇਖੋ ਤਰੇਲ ਠੰਡੇ ਦੀ।
ਕਿੱਥੇ ਆ?
ਤੇਰੇ ਖੜਨਾ
ਹਾਂ,
ਠੰਡਾ ਲਿਆਂਦਾ, ਹੋਰ ਕੀ ਲਿਆਂਦਾ ਵਾ?
ਵਾ ਘਰਦਿਆਂ ਨੇ, ਘਰਦਿਆਂ ਨੇ, ਘਰਦਿਆਂ ਨੇ ਮੰਗਾਇਆ,
ਨਾਲ ਹੈਗੇ ਲੇਜ
ਖਵਾ ਦੇ ਯਾਰ ਮਾਸਾ ਲੇਜ।
ਲੇਜ
ਘਰਦਿਆਂ ਨੇ।
ਚੱਲ ਮੁੰਡਿਆਂ ਦੀ ਡਿਮਾਂਡ ਆ। ਕਿਉਂ ਓਏ? ਬੰਦਿਆਂ ਦੋਵਾਂ ਨੇ ਕਹਿਤਾ ਈ ਉਹ ਤੇ ਤੀਜਾ ਮੈਂ ਹੀ, ਤਿੰਨਾਂ ਬੰਦਿਆਂ ਕਹਿਤਾ ਈ ਉਹ ਵੀ ਹਾਂ ਵੀ ਲੇਜ਼ ਖਵਾ ਕੱਢ ਯਾਰ।
ਤੀਜਾ ਮੈਂ ਤੀਜਾ।
ਆ ਓਏ ਓਏ ਓ ਛਾ ਗਿਆ ਈ ਓਏ।
ਆਏ ਆਏ ਦਲੇਰੀ
ਵੈਸੇ ਹੈ ਨਹੀਂ ਲੈ ਜਾਣੇ ਤੇ ਹੈ ਨਹੀਂ, ਪਰ ਚੱਲ ਖਾ ਲੈਂਦੇ ਆ।
ਦਲੇਰੀ ਦਲੇਰੀ ਦਲੇਰੀ, ਓਏ ਹੋਏ ਓਏ। ਅੱਜ ਮਿੱਤਰੋ ਪਰਖਿਆ ਗਿਆ ਜੇ ਵੀਰ, ਦਲੇਰੀ ਵਿਖਾਤੀ ਅੱਜ ਪਹਿਲੇ ਦਿਨ। ਵੇਖ ਲਓ ਸਾਰੀ ਜ਼ਿੰਦਗੀ ਲੰਘ
ਉਦਾਂ ਲੈ ਜਾਣੇ ਤੁਸੀਂ
ਲੈ ਫੜਾ ਨਾ।
ਗਈ ਵੀਰ ਦੀ।
ਦੋ ਲੈ ਲੈਂਦੇ, ਬਾਕੀ ਲੈ ਲਈ।
ਓਏ ਕਿੰਨੀ ਸਾਲ ਉਮਰ ਹੋ ਗਈ ਆ?
ਵੀਹ ਕੁ ਸਾਲ ਹੋ ਗਏ।
ਵੀਹ ਸਾਲ ਵੀ, ਵੀਹਾਂ ਸਾਲਾਂ ਬਾਅਦ ਅੱਜ ਵੀਰ ਨੇ ਵਿਖਾਤੀ ਜੇ ਦਲੇਰੀ ਨਾਲ, ਮਤਲਬ ਕੱਢ ਤੇ ਸਾਨੂੰ ਲੇਸ ਖਵਾਉਣ ਲੱਗਾ ਜੇ।
ਵੀਹਾਂ ਸਾਲਾਂ ਬਾਅਦ ਕਿਤੇ
ਵੇਖ ਲਓ। ਲੈ ਵੀ ਮਿੱਤਰੋ, ਓਏ ਅੰਕਲ ਚਿਪਸ,
ਉਹ ਵੀ ਵੀਹ ਰੁਪੀਸ।
ਓਏ ਹੋਏ ਹੋਏ। ਲੈ ਪਹਿਲਾਂ ਹੀ ਗਿਣੀ ਜਾਂਦਾ ਹੀ ਗੁਰੂਆ, ਗਿਣਨਾ
ਬਾਕੀ ਲੈ ਲਓ।
ਆਲੇ ਬਾਬਾ।
ਖਵਾ ਓਏ। ਓਏ ਹੋਏ ਹੋਏ। ਆ ਜਾਓ ਮਿੱਤਰੋ, ਖਾ ਲਓ ਤੁਸੀਂ ਵੀ ਲੇਜ਼।
ਚੰਦਰਮਾ ਵੇਖੋ ਤੁਸੀਂ, ਬੱਦਲਾਂ 'ਚ ਲੁਕਿਆ ਜੇ। ਮਾਤਾ ਤਾਂ ਨੇ ਫੋਨ ਆਇਆ ਸੀ, ਕੀ ਕਹਿੰਦੀ ਮਾਤਾ ਤੇਰੀ?
ਦੱਸ ਓਏ।
ਆਂਦੀ ਕੁੱਤੇ ਵਾਂਗੂ ਫਿਰਨ ਲਿਆ ਆਇਆ ਕਰੇ।
ਛੱਤਰ ਖਾਏਗਾ ਤੁਹਾਡੀ ਨੂੰ ਓਏ ਸੋਨੂੰ ਇੰਨੀ ਅੰਨੀ ਨਾ ਬੇਇੱਜ਼ਤੀ ਕਰਿਆ ਕਰੋ ਆਂਟੀ ਜੀ ਇਹਦੀ। ਇਹ ਕਿਉਂਕਿ ਬੰਦਾ ਨਰਵਸ ਹੋ ਜਾਂਦਾ ਬਾਹਰ ਮੁੰਡਿਆਂ ਦੇ ਵਿੱਚ।
ਕਿੰਨਾ ਇੰਨੀ ਨਾ ਕਰਿਆ ਕਰੋ, ਥੋੜੀ ਆ।
ਇਹ ਸੀਲ ਹੋ ਜਾਂਦਾ।
ਜਿਆਦਾ ਕਰਿਆ ਕਰੋ, ਇਹ ਥੋੜੀ ਆ, ਇਹਨਾਂ ਨਹੀਂ ਕੋ ਬਣਨਾ ਇਹਨੂੰ। ਬਾਕੀ ਮ- ਉਹ ਘਰੋਂ ਜਾ ਕੇ ਰੋਟੀ ਖਾਣੀ ਜੇ। ਸੋ ਅੱਜ ਦੇ ਵਲੌਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਸੋ ਮਿਲਦੇ ਹਾਂ ਆਪਾਂ ਜਲਦੀ ਅਗਲੇ ਵਲੌਗ ਦੇ ਵਿੱਚ। ਸੋ ਭਰਾ ਮੇਰੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਤੇ ਐਂਡ ਸ਼ੇਅਰ ਜਰੂਰ ਕਰਿਓ। ਸੋ ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਬਾਏ ਬਾਏ।